ਗੁਰੂ ਪਿਆਰਿਓ, ਇੱਕ ਵਾਰ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਚੇਲੇ ਭਾਈ ਮਰਦਾਨਾ ਜੀ ਕਿਸੇ ਪਿੰਡ ਵਿੱਚ ਗਏ। ਉੱਥੇ ਰਹਿਣ ਵਾਲੇ ਇੱਕ ਗਰੀਬ ਕਿਸਾਨ ਭਾਈ ਲਾਲੋ ਨੇ ਉਹਨਾਂ ਨੂੰ ਆਪਣੇ ਘਰ ਭੋਜਨ ਲਈ ਬੁਲਾਇਆ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਜਦੋਂ ਉਸ ਦੇ ਘਰ ਭੋਜਨ ਕਰਨ ਪਹੁੰਚੇ ਤਾਂ ਉਸ ਕਿਸਾਨ ਨੇ ਆਪਣੀ ਸਮਰੱਥਾ ਮੁਤਾਬਕ ਰੋਟੀ ਅਤੇ ਸਾਗ ਪੇਸ਼ ਕੀਤਾ। ਪਰ ਜਦੋਂ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਭੋਜਨ ਸ਼ੁਰੂ ਕਰਨ ਵਾਲੇ ਸਨ ਤਾਂ ਉਸੇ ਟਾਈਮ ਪਿੰਡ ਦੇ ਜ਼ਮੀਂਦਾਰ ਮਲਿਕ ਭਾਗੂ ਦਾ ਸੇਵਕ ਆਇਆ ਅਤੇ ਕਿਹਾ ਕਿ ਮੇਰੇ ਮਾਲਕ ਨੇ ਤੁਹਾਨੂੰ ਭੋਜਨ ਲਈ ਬੁਲਾਇਆ ਹੈ। ਉਸਨੇ ਵਾਰ-ਵਾਰ ਮਿੰਨਤ ਕੀਤੀ ਕਿ ਉਹ ਚੱਲਣ। ਇਹ ਦੇਖ ਕੇ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੀ ਰੋਟੀ ਆਪਣੇ ਨਾਲ ਲੈ ਕੇ ਮਰਦਾਨਾ ਨਾਲ ਜ਼ਮੀਂਦਾਰ ਦੇ ਘਰ ਚਲੇ ਗਏ। ਜ਼ਮੀਂਦਾਰ ਮਲਿਕ ਭਾਗੂ ਨੇ ਉਹਨਾਂ ਦਾ ਬਹੁਤ ਵਧੀਆ ਸਵਾਗਤ ਕੀਤਾ ਅਤੇ ਖਾਣਾ ਸੇਵਾ ਕਰਨ ਦੀ ਸ਼ੁਰੂਆਤ ਕੀਤੀ। ਖਾਣੇ ਦੌਰਾਨ ਜ਼ਮੀਂਦਾਰ ਨੇ ਕਈ ਤਰ੍ਹਾਂ ਦੇ ਪਕਵਾਨ ਪੇਸ਼ ਕੀਤੇ, ਪਰ ਦੋਨੋਂ ਨੇ ਖਾਣਾ ਸ਼ੁਰੂ ਨਹੀਂ ਕੀਤਾ। ਇਸ ਤੇ ਜ਼ਮੀਂਦਾਰ ਨੇ ਗੁਰੂ ਨਾਨਕ ਜੀ ਨੂੰ ਪੁੱਛਿਆ ਕਿ ਤੁਸੀਂ ਮੇਰੇ ਨਿਮੰਤਰਣ ਨੂੰ ਆਉਣ ਵਿੱਚ ਇੰਨਾ ਸੰਕੋਚ ਕਿਉਂ ਕਰ ਰਹੇ ਸੀ ਅਤੇ ਹੁਣ ਖਾਣੇ ਵਿੱਚ ਵੀ ਸੰਕੋਚ ਕਿਉਂ ਕਰ ਰਹੇ ਹੋ? ਉਸ ਗਰੀਬ ਕਿਸਾਨ ਦੀ ਸੁੱਕੀ ਰੋਟੀ ਦੇ ਵਿੱਚ ਅਜਿਹਾ ਕੀ ਸਵਾਦ ਹੈ ਜੋ ਮੇਰੇ ਪਕਵਾਨ ਵਿੱਚ ਨਹੀਂ? ਜ਼ਿਮੀਂਦਾਰ ਦੀ ਇਹ ਗੱਲ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਪਹਿਲਾਂ ਕੁਝ ਨਹੀਂ ਕਿਹਾ। ਫਿਰ ਉਹਨਾਂ ਨੇ ਇੱਕ ਹੱਥ ਵਿੱਚ ਉਸ ਰੋਟੀ ਨੂੰ ਉਠਾਇਆ ਜੋ ਉਹ ਕਿਸਾਨ ਦੇ ਘਰ ਤੋਂ ਲੈ ਕੇ ਆਏ ਸਨ ਅਤੇ ਦੂਜੇ ਹੱਥ ਦੇ ਵਿੱਚ ਜ਼ਿਮੀਂਦਾਰ ਦੀ ਰੋਟੀ ਨੂੰ ਉਠਾਇਆ। ਫਿਰ ਉਹਨਾਂ ਨੇ ਦੋਹਾਂ ਰੋਟੀਆਂ ਨੂੰ ਦਬਾਇਆ। ਉਸੇ ਟਾਈਮ ਕਿਸਾਨ ਭਾਈ ਲਾਲੋ ਦੀ ਰੋਟੀ ਦੇ ਵਿੱਚੋਂ ਦੁੱਧ ਦੀ ਧਾਰ ਵਹਿ ਗਈ ਅਤੇ ਜ਼ਿਮੀਂਦਾਰ ਮਲਿਕ ਭਾਗੋ ਦੀ ਰੋਟੀ ਵਿੱਚੋਂ ਰਕਤ ਦੀ ਧਾਰ ਨਿਕਲ ਗਈ। ਇਸ ਨੂੰ ਦੇਖ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਲਾਲੋ ਕਿਸਾਨ ਦੇ ਘਰ ਦੀ ਸੁੱਕੀ ਰੋਟੀ ਵਿੱਚ ਪ੍ਰੇਮ ਅਤੇ ਇਮਾਨਦਾਰੀ ਹੈ, ਪਰ ਤੁਹਾਡੀ ਰੋਟੀ ਦੇ ਵਿੱਚ ਬੇਈਮਾਨੀ ਨਾਲ ਕਮਾਇਆ ਹੋਇਆ ਧਨ ਅਤੇ ਨਿਬੇੜੇ ਲੋਕਾਂ ਦਾ ਖੂਨ ਮਿਲਿਆ ਹੋਇਆ ਹੈ। ਇਸੇ ਲਈ ਮੈਂ ਭਾਈ ਲਾਲੋ ਕਿਸ ਦੇ ਕਿਸਾਨ ਦੇ ਘਰ ਭੋਜਨ ਕਰਨਾ ਚਾਹੁੰਦਾ ਸੀ। ਗੁਰੂ ਨਾਨਕ ਦੇਵ ਜੀ ਦੀ ਇਹ ਗੱਲ ਸੁਣ ਕੇ ਜ਼ਮੀਂਦਾਰ ਉਹਨਾਂ ਦੇ ਪੈਰੀਂ ਡਿੱਗ ਪਿਆ ਅਤੇ ਬੁਰੇ ਕਰਮ ਛੱਡ ਕੇ ਚੰਗਾ ਇਨਸਾਨ ਬਣਨ ਦੀ ਰਾਹ ਦੇ ਉੱਤੇ ਚੱਲ ਪਿਆ। ਇਸ ਪ੍ਰੇਰਕ ਪ੍ਰਸੰਗ ਤੋਂ ਸਿੱਖਣ ਨੂੰ ਮਿਲਦਾ ਹੈ ਕਿ ਇਮਾਨਦਾਰੀ ਨਾਲ ਕਮਾਈ ਗਈ ਰੋਟੀ ਹਜ਼ਾਰਾਂ ਤਰ੍ਹਾਂ ਦੇ ਪਕਵਾਨਾਂ ਨਾਲੋਂ ਵੱਧ ਇੱਜ਼ਤਦਾਰ, ਮਹੱਤਵਪੂਰਨ ਅਤੇ ਸੁਆਦੀ ਹੁੰਦੀ ਹੈ। ਇਸ ਨਾਲ ਇਹ ਵੀ ਪ੍ਰੇਰਨਾ ਮਿਲਦੀ ਹੈ ਕਿ ਇਨਸਾਨ ਕਿਸੇ ਵੀ ਪਦ ਤੇ ਇੱਜ਼ਤ ਵਿੱਚ ਹੋਵੇ, ਇਮਾਨਦਾਰ ਵਿਅਕਤੀ ਨੂੰ ਹੀ ਸਮਾਜ ਵਿੱਚ ਇੱਜ਼ਤ ਮਿਲਦੀ ਹੈ।
ਇਸ ਲਈ ਸਦਾ ਇਮਾਨਦਾਰ ਬਣੇ ਰਹਿਣਾ ਚਾਹੀਦਾ ਹੈ। ਸੋ ਗੁਰੂ ਪਿਆਰਿਓ, ਇਸ ਦੇ ਨਾਲ ਹੀ ਸਾਡਾ ਇਹ ਐਪੀਸੋਡ ਇੱਥੇ ਹੀ ਸਮਾਪਤ ਹੁੰਦਾ ਹੈ। ਜੇਕਰ ਸਾਡੇ ਚੈਨਲ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਕਮੈਂਟ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖਣਾ। ਧੰਨਵਾਦ ਜੀ ਸਾਰੀ ਸਿੱਖ ਸੰਗਤ ਦਾ।